ਸੁਲੱਖਣ ਸਿੰਘ ਜੀ ਪੀਰ ਮੁਹੰਮਦ ਤੋਂ, ਜਿਨ੍ਹਾਂ ਉੱਤੇ ਪਰਮੇਸ਼ਵਰ ਦੀਆਂ ਭਲਾਈਆਂ ਹੋਈਆਂ, ਕਿਰਪਾ ਹੋਈ, ਅੱਜ ਦੱਸਣਾ ਚਾਹੁੰਦੇ ਹੈ ਤੋ ਬੋਲਣਗੇ।
ਹਾਲੇਲੂਇਆ, ਯਿਸੂ ਮਸੀਹ ਕੀ ਜੈ। ਰੱਬ ਦੇ ਦਾਸਾਂ ਨੂੰ ਵੀ ਜੈ। ਮੈਂ ਸਾਡੇ ਸਾਰੇ ਪਰਿਵਾਰ ਵੱਲੋਂ, ਸਾਰੀ ਸੰਗਤ ਨੂੰ ਜੈ ਮਸੀਹ, ਸਾਰੇ ਪਰਿਵਾਰ ਵੱਲੋਂ, ਜਿਨ੍ਹਾਂ ਦੀ ਦੁਆਵਾਂ ਦੇ ਸਦਕੇ ਮੈਂ ਇੱਥੇ ਅੱਜ ਖੜੀ ਹਾਂ।
thank you. thank you. ਤੋ ਪ੍ਰਭੂ ਦਾ
ਹਾਲੇਲੂਇਆ। ਜਦੋਂ ਅਸੀਂ ਰੱਬ ਤੋਂ ਦੂਰ ਸਾਂ, ਸਾਡੇ ਘਰੇ ਭੁੱਖ ਵੀ ਬੜੀ ਸੀ ਤੇ ਦੁੱਖ ਵੀ ਬੜਾ ਸੀ, ਤੇ ਅੱਜ ਯਿਸੂ ਮਸੀਹ ਨੇ ਸਾਰਾ ਕੁਝ ਹੀ ਕੱਢ ਦਿੱਤਾ, ਭੁੱਖ ਵੀ ਕੱਢ ਦਿੱਤੀ, ਦੁੱਖ ਵੀ ਕੱਢ ਦਿੱਤਾ।
ਤਾੜੀ ਮਾਰ ਕੇ ਪ੍ਰਭੂ ਨੂੰ ਮਹਿਮਾ ਦਈਏ। ਹਾਲੇਲੂਇਆ।
ਅੱਗੇ ਤੋਂ ਗਵਾਹੀ ਰੱਬ ਦੇ ਦਾਸ ਦੇਵਣਗੇ।
Thank you. ਮੈਂ ਫਾਲੋ ਆਪ ਵਾਲੀ ਜੱਜ ਤਾਂ ਮੇਰੇ ਕੋਲ ਇਹਨਾਂ ਨੇ ਲਿਖਤੀ ਪੇਜ ਲਿਆਂਦਾ ਹੈ। ਮੈਂ ਦੱਸਣਾ ਚਾਹੁੰਦਾ, ਸਾਡੇ ਪਰਿਵਾਰ ਵੱਲੋਂ ਰੱਬ ਦੇ ਦਾਸਾਂ ਨੂੰ, ਸਾਰੀ ਸੰਗਤ ਨੂੰ ਜੈ ਮਸੀਹ ਦੀ। ਅੱਜ ਤੋਂ ਅਠਾਰਾਂ ਸਾਲ ਪਹਿਲੇ ਜਦੋਂ ਪ੍ਰਭੂ ਯੀਸ਼ੂ ਮਸੀਹ ਨਾਲ ਨਹੀਂ ਜੁੜੇ ਸੀ, ਉਸ ਸਮੇਂ ਇਸ ਪਰਿਵਾਰ ਦੀ ਹਾਲਤ ਬੜੀ ਖਰਾਬ ਸੀ। ਦੁੱਖ ਵੀ ਸੀ, ਤਕਲੀਫਾਂ ਵੀ ਸੀ, ਕੰਮਕਾਰ ਵੀ ਨਹੀਂ ਸੀ, ਔਰ ਇੱਥੋਂ ਤੱਕ ਕਿ ਇੱਕ ਸਾਈਕਲ ਲੈਣ ਦੀ ਵੀ ਗੁੰਜਾਇਸ਼ ਨਹੀਂ ਸੀ। ਪ੍ਰਭੂ ਯੀਸ਼ੂ ਦੀ ਸ਼ਰਨ ਵਿੱਚ ਆਏ। ਯੀਸ਼ੂ ਮਸੀਹ ਨੇ ਸਭ ਤੋਂ ਪਹਿਲੇ ਇਹਨਾਂ ਦਾ ਜੀਵਨ ਬਦਲਿਆ, ਪਾਪ ਵੱਲੋਂ ਮੁੜੇ, ਬੁਰਾਈ ਵੱਲੋਂ ਬਾਹਰ ਆਏ ਔਰ ਪਰਮੇਸ਼ਵਰ ਦੀ ਮਹਾਨ ਬਲੇਸਿੰਗ ਹੋਈ। ਪਰਮੇਸ਼ਵਰ ਦੇ ਵਿੱਚ ਚੱਲਣਾ ਸ਼ੁਰੂ ਹੋ ਗਏ। ਔਰ ਜਦੋਂ ਫਸਟ ਟਾਈਮ ਇਹੋ ਜਿਹੀ ਕੰਡੀਸ਼ਨ ਸੀ ਕਿ ਇਹਨਾਂ ਦੀ ਬੇਟੀ ਦੀ ਡੈਥ ਹੋਈ, ਮਨਜੀਤ ਔਰ ਮੈਂ, ਅਸੀਂ ਦੋਨੇ ਜਣੇ ਇਹਨਾਂ ਦੇ ਘਰ ਪ੍ਰੇਅਰ ਕਰਨ ਦੇ ਵਾਸਤੇ ਗਏ ਔਰ ਉਸ ਵਕਤ ਜਦੋਂ ਕੰਡੀਸ਼ਨ ਅਸੀਂ ਆਪਣੀ ਅੱਖਾਂ ਨਾਲ ਵੇਖੀ ਹੈ ਕਿ ਇਸ ਪਰਿਵਾਰ ਦੀ ਹਾਲਤ ਕੀ ਸੀ। ਪਰਮੇਸ਼ਵਰ ਦੇ ਵਚਨ ਦੇ ਦੁਆਰਾ ਦਿਲਾਸਾ ਦਿੱਤਾ, ਵਚਨ ਦੇ ਦੁਆਰਾ ਤਸੱਲੀ ਦਿੱਤੀ ਗਈ ਔਰ ਇਹਨਾਂ ਨੇ ਵਿਸ਼ਵਾਸ ਕੀਤਾ। ਹੌਲੀ ਹੌਲੀ ਬੱਚੇ ਵਫਾਦਾਰੀ ਦੇ ਨਾਲ ਪ੍ਰਭੂ ਯੀਸ਼ੂ ਮਸੀਹ 'ਚ ਚੱਲਣਾ ਸ਼ੁਰੂ ਹੋ ਗਏ। ਦੋ ਹਜ਼ਾਰ ਬਾਰਾਂ ਤੋਂ ਚਾਲੂ ਹੋਏ, ਤੇਰਾਂ ਦੇ ਵਿੱਚ ਚਰਚ ਬਿਲਡਿੰਗ ਦੀ ਸ਼ੁਰੂਆਤ ਹੋਈ। ਤੋਂ ਦਿਨ ਰਾਤ ਇਸ ਪਰਿਵਾਰ ਔਰ ਇਹਨਾਂ ਬੱਚਿਆਂ ਨੇ ਇੱਥੇ ਮਿਹਨਤ ਕੀਤੀ ਹੈ ਲਗਾਤਾਰ।
ਸੱਤ ਸੱਤ ਦਿਨ ਲਗਾਤਾਰ ਇਸ ਜਗ੍ਹਾ ਤੇ ਇਹਨਾਂ ਨੇ ਪਰਮੇਸ਼ਰ ਦੀ ਮਹਿਮਾ ਦਾ ਜਿਹੜਾ ਭਵਨ ਬਣ ਰਿਹਾ ਸੀ, ਸੇਵਾ ਨਿਭਾਈ। ਔਰ ਪ੍ਰਭੂ ਦਾ ਸ਼ੁਕਰ ਹੈ, ਉਸ ਦਿਨ ਸਾਈਕਲ ਸੀ। ਬੜੀ ਵਫਾਦਾਰੀ ਨਾਲ ਇਹ ਪਰਿਵਾਰ ਚੱਲਿਆ ਪ੍ਰਭੂ ਯਿਸੂ ਮਸੀਹ ਦੇ ਵਿੱਚ। ਦੋਨੇ ਬੱਚੇ ਵਿਆਹੇ ਵੀ ਨਹੀਂ ਸੀ ਉਦੋਂ, ਔਰ ਮਿਹਨਤ ਪਿੱਛੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਤੇ ਪਰਮੇਸ਼ਰ ਦਾ ਹੱਥ ਰਿਹਾ ਆ ਕਿ ਜਿਹੜਾ ਪੈਸਾ ਉਹ ਬਿਮਾਰੀਆਂ 'ਚ ਨਹੀਂ ਲੱਗਿਆ। ਪਰਮੇਸ਼ਰ ਦੀ ਕਿਰਪਾ ਵੱਧਦੀ ਗਈ, ਵਫਾਦਾਰੀ ਦੇ ਨਾਲ ਚੱਲਦੇ ਗਏ। ਔਰ ਜਿੱਥੇ ਇੱਕ ਸਾਈਕਲ ਲੈਣ ਤੋਂ ਵੀ ਪ੍ਰੋਬਲਮ ਸੀ ਉਸ ਵਕਤ ਜਦੋਂ ਅਸੀਂ ਘਰ ਗਏ ਸੀ, ਅੱਜ ਤਿੰਨ ਮੋਟਰਸਾਈਕਲ ਤੇ ਇੱਕ ਗੱਡੀ ਦੇ ਨਾਲ ਪਰਮੇਸ਼ਰ ਨੇ ਇਸ ਪਰਿਵਾਰ ਨੂੰ ਨਵਾਜਿਆ ਹੋਇਆ ਹੈ। ਔਰ ਅੱਗੇ ਪਰਮੇਸ਼ਰ ਦੀ ਕਿਰਪਾ ਹੋਈ, ਪਿੱਛੇ ਸਮਿਤਰਾ ਬਾਈ ਜੀ ਪ੍ਰੋਬਲਮ ਚ ਆ ਗਏ, ਕੁਝ ਪ੍ਰੋਬਲਮ ਹੋ ਗਈ। ਪਰ ਬਾਈਬਲ ਦੱਸਦੀ ਹੈ ਧਰਮੀ ਬੰਦੇ ਤੇ ਬੜੀਆਂ ਮੁਸੀਬਤਾਂ ਪੈਂਦੀਆਂ ਤੇ ਪ੍ਰਭੂ ਛੁਟਕਾਰਾ ਦੇ ਦਿੰਦਾ ਹੈ ਜਿਹੜੇ ਵਿਸ਼ਵਾਸ ਨਾਲ ਚੱਲਦੇ ਹੈ। ਡੋਲੇ ਨਹੀਂ, ਭੱਜੇ ਨਹੀਂ, ਦੌੜੇ ਨਹੀਂ। ਜਦ ਜਦ ਵੀ ਮੁਸੀਬਤ ਆਈ, ਤੜਕੇ ਮੋਟਰਸਾਈਕਲ ਚਰਚ ਵਿੱਚ ਆ ਗਿਆ, ਚਲੋ ਜੀ ਕਰੋ ਦੁਆ। ਹਰ ਪ੍ਰਭੂ ਦਾ ਸ਼ੁਕਰ ਹੈ ਕਿ ਉਸ ਇਹੋ ਜਿਹੀ ਕੰਡੀਸ਼ਨ ਦੇ ਵਿੱਚੋਂ ਕੱਢ ਕੇ ਅੱਜ ਇਸ ਪਰਿਵਾਰ ਨੂੰ ਪਰਮੇਸ਼ਰ ਨੇ ਆਪਣੀ ਹਜ਼ੂਰੀ ਦੇ ਵਿੱਚ ਖੜਾ ਕੀਤਾ ਹੈ। ਪਿੱਛੇ ਪਰਮੇਸ਼ਰ ਦੀ ਕਿਰਪਾ ਦੁਆਰਾ ਬੇਟੇ ਦਾ ਵਿਆਹ ਕੀਤਾ ਹੈ ਔਰ ਸਾਰਾ ਪ੍ਰਭੂ ਦੇ ਵਿੱਚ। ਪ੍ਰਭੂ ਦਾ ਸ਼ੁਕਰ ਹੈ। ਔਰ ਅੱਜ ਵੀ ਪਰਮੇਸ਼ਰ ਦੇ ਪ੍ਰਤੀ ਸਭ ਤੋਂ ਪਹਿਲੇ ਵਫਾਦਾਰ, ਪ੍ਰਭੂ ਦੇ ਦਾਸ ਦੇ ਪ੍ਰਤੀ ਵਫਾਦਾਰ, ਸੇਵਕਾਂ ਦੇ ਪ੍ਰਤੀ ਵਫਾਦਾਰ ਔਰ ਚਰਚ ਦੇ ਪ੍ਰਤੀ ਵਫਾਦਾਰ। ਗਵਾਹੀ ਦੇਵਾਂਗਾ ਮੈਂ ਜ਼ਰੂਰ, ਇਹ ਤਾਂ ਕਹਿੰਦੇ ਨਹੀਂ ਦੱਸਣਾ, ਪਰ ਦੱਸਣਾ ਵੀ ਜਿਸ ਦਿਨ ਦਾ ਇਹ ਚਰਚ ਸਟਾਰਟ ਹੋਇਆ ਹੈ ਨਾ, ਉਸ ਦਿਨ ਤੋਂ ਲੈ ਕੇ ਜਿੰਨਾ ਸੀਟਾਂ ਤੇ ਥੱਲੇ ਅਸੀਂ ਬੈਠਦੇ ਹਾਂ, ਜਿਹੜੀ ਵਿਛਾਈ ਤੇ ਅਸੀਂ ਬੈਠਦੇ ਹਾਂ ਨਾ, ਉਹ ਇਸੇ ਪਰਿਵਾਰ ਦੀ ਜ਼ਿੰਮੇਵਾਰੀ ਹੈ। ਜਦ ਵੀ ਖਰਾਬ ਹੋਣਾ ਹੈ ਔਰ ਇਸੇ ਪਰਿਵਾਰ ਨੇ ਹੀ ਸਾਰੀ ਵਿਛਾਈ ਲੈ ਕੇ ਦੇਣੀ ਹੈ। ਵਫਾਦਾਰੀ ਵਿਖਾਈ ਹੈ ਤੇ ਪਰਮੇਸ਼ਰ ਨੇ ਅੱਜ ਇਹਨਾਂ ਨੂੰ ਵਧਾਇਆ ਹੈ। ਔਰ ਕੁਝ ਵੀ ਨਹੀਂ ਸੀ ਕੋਲ, ਅੱਜ ਖੁਦਾ ਨੇ ਜ਼ਮੀਨ ਦੇ ਮਕਾਨਾਂ ਦੇ ਮਾਲਕ ਬਣਾ ਦਿੱਤਾ ਹੈ। ਉਹ ਕਿਤਨਾ ਮਹਾਨ ਹੈ ਜੋ ਵਫਾਦਾਰੀ ਦੇ ਨਾਲ ਆਪਣੇ ਖੁਦਾ ਦੇ ਨਾਲ ਚੱਲਦੇ ਹੈ ਤੇ ਪਰਮੇਸ਼ਰ ਕਦੇ ਵੀ ਉਹਨਾਂ ਕੋਲੋਂ ਕੁਝ ਲੁਕਾਉਂਦਾ ਨਹੀਂ। ਇਹ ਚੀਜ਼ਾਂ ਤਾਂ ਵਰਤਣ ਲਈ ਮਿਲੀਆਂ, ਜਦ ਤੱਕ ਅਸੀਂ ਸੰਸਾਰ ਦੇ ਵਿੱਚ ਹਾਂ, ਪਰ ਇਸ ਤੋਂ ਵੱਧ ਕੇ ਇਸ ਪਰਿਵਾਰ ਨੇ ਉਹ ਚੀਜ਼ ਪ੍ਰਾਪਤ ਕੀਤੀ ਹੈ ਜਿਹੜੀ ਇਹਨਾਂ ਕੋਲੋਂ ਖੋਈ ਨਾ ਜਾਏਗੀ, ਉਹ ਹੈ ਹਮੇਸ਼ਾ ਦਾ ਜੀਵਨ, ਸੰਦੀਪਕ ਜੀਵਨ ਔਰ ਸਵਰਗੀ ਆਸ਼ੀਸ਼। ਔਰ ਬਹੁਤ ਹੀ ਵਫਾਦਾਰ ਬੇਟੀਆਂ ਵੀ, ਪ੍ਰਾਹੁਣੇ ਵੀ, ਬੱਚੇ ਵੀ, ਛੋਟੇ ਬੱਚੇ ਸੰਡੇ ਸਕੂਲ ਆਉਂਦੇ ਹੈ ਵਫਾਦਾਰੀ ਦੇ ਨਾਲ। ਮੇਰੀ ਇਹੀ ਦੁਆ ਆ ਕਿ ਜਿਸ ਤਰ੍ਹਾਂ ਪਰਮੇਸ਼ਵਰ ਨੇ ਇਹਨਾਂ ਨੂੰ ਮਜ਼ਬੂਤ ਕੀਤਾ ਹੈ, ਇਹ ਮਜ਼ਬੂਤੀ ਇਹ ਸਾਰੀ ਫੈਮਿਲੀ ਦੇ ਵਿੱਚ ਬਣੀ ਰਹੇ ਔਰ ਪਰਮੇਸ਼ਵਰ ਦੇ ਅਨੁਗ੍ਰਹਿ ਨੂੰ ਵੇਖਣ ਔਰ ਸਦਾ ਉਹਦੇ ਵਿੱਚ ਆਤਮਿਕ ਰੂਪ ਦੇ ਵਿੱਚ ਅੱਗੇ ਵਧਦੇ ਜਾਣ ਔਰ ਪ੍ਰਭੂ ਦੀ ਆਸ਼ੀਸ਼ ਪਾਣ। ਗੋਡ ਬਲੈਸ you. ਜ਼ੋਰਦਾਰ ਤਾੜੀ ਮਾਰ ਕੇ ਧੰਨਵਾਦ ਕਰਾਂਗੇ ਅਸੀਂ। Thank you. ਪ੍ਰਭੂ ਯੀਸ਼ੂ ਮਸੀਹ ਦੇ ਨਾਮ ਨੂੰ ਵਡਿਆਈ ਮਿਲੇ। God bless you. सब बोलेंगे हालेलुया। बोलो प्रभु यीशु मसीह के नाम की। शुक्र है खुदावंद ਦਾ। ਔਰ ਵੀ ਨਾਮ ਦਰਜ ਨੇ, ਲੇਕਿਨ ਅਸੀਂ ਜ਼ਰੂਰ ਇਹਨਾਂ